ਜੀ, ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਤੋਂ ਸਵਾਗਤ ਆ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦੱਸਾਂਗੇ ਪੈਟਰੋਲ ਪੰਪ ਵਾਲੇ ਤੁਹਾਡੇ ਨਾਲ ਕਿੱਦਾਂ ਧੋਖਾ ਕਰਦੇ ਤੇ ਇਸ ਤੋਂ ਤੁਸੀਂ ਬਚ ਕਿੱਦਾਂ ਸਕਦੇ। ਜਦੋਂ ਵੀ ਤੁਸੀਂ ਬਾਈਕ ਜਾਂ ਕਾਰ ਦੇ ਵਿੱਚ ਪੈਟਰੋਲ ਪਵਾਉਣਾ ਹੈ ਤਾਂ ਸਮਝ ਲਓ ਉਸ ਜ਼ੀਰੋ ਤੁਹਾਨੂੰ ਜ਼ੀਰੋ ਚੈੱਕ ਕਰਨ ਲਈ ਕਹਿੰਦਾ, ਜ਼ੀਰੋ ਤੋਂ ਅਗਰ ਸਿੱਧਾ 5 ਤੇ ਜੰਪ ਕਰਦਾ ਤਾਂ ਸਮਝ ਲਓ ਜੰਪ ਦੇ ਨਾਂ ਤੇ ਤੁਹਾਡੇ ਨਾਲ ਧੋਖਾ ਹੋ ਰਿਹਾ ਹੈ। ਕਦੇ ਵੀ ਜ਼ੀਰੋ ਤੋਂ ਅਗਰ 5 ਦੇ, ਅਗਰ 5 ਰੁਪਏ ਦਾ ਸਿੱਧਾ ਤੁਹਾਡੇ ਨਾਲ ਧੋਖਾ ਹੋ ਰਿਹਾ ਹੈ। ਹਮੇਸ਼ਾ ਜ਼ੀਰੋ ਤੋਂ ਸਟਾਰਟ, 1, 2, 3 ਤੋਂ ਸਟਾਰਟ ਹੋਣਾ ਚਾਹੀਦਾ, ਉਹ ਹਮੇਸ਼ਾ ਧਿਆਨ ਰੱਖਣਾ। ਤੇ ਕਦੇ ਵੀ ਜਦੋਂ ਤੇਲ ਪਾਉਣਾ, ਆਟੋ ਕੱਟ ਵਾਲੇ ਤੋਂ ਪਾਉਣਾ। ਅਗਰ ਉਹ ਆਟੋ ਕੱਟ ਵਿੱਚ ਵਿੱਚ ਦੀ ਆਟੋ ਕੱਟ ਕਰ ਰਿਹਾ ਤਾਂ ਸਮਝ ਲਓ ਆਪਣੇ ਡੀਜ਼ਲ ਜਾਂ ਪੈਟਰੋਲ ਦੇ ਪ੍ਰੈਸ਼ਰ ਨੂੰ ਘੱਟ ਕਰ ਰਿਹਾ। ਤੇ ਹਮੇਸ਼ਾ ਇਹ ਗੱਲਾਂ ਦਾ ਧਿਆਨ ਰੱਖਣਾ ਵੀ ਆਟੋ ਕੱਟ ਵਾਲੇ ਤੋਂ ਹੀ ਡੀਜ਼ਲ ਜਾਂ ਪੈਟਰੋਲ ਪਵਾਓ। ਤੇ ਅਗਰ ਇਹ ਸ਼ਿਕਾਇਤ ਤੁਸੀਂ 1900 ਇਸ ਨੰਬਰ 'ਤੇ ਤੁਸੀਂ ਸ਼ਿਕਾਇਤ ਵੀ ਕਰ ਸਕਦੇ। ਅਗਰ ਤੁਹਾਡੀ ਸ਼ਿਕਾਇਤ ਸਹੀ ਪਾਈ ਜਾਂਦੀ ਆ ਤਾਂ ਉਸ ਪੰਪ ਦਾ ਲਾਇਸੈਂਸ ਰੱਦ ਵੀ ਹੋ ਸਕਦਾ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।